ਸਤਿ ਸ਼੍ਰੀ ਅਕਾਲ ਦੋਸਤੋ, welcome to my channel Kaleke to Canada. ਦੋਸਤੋ, ਅੱਜ ਆਪਾਂ ਚੱਲਾਂਗੇ ਗੁਰੂ ਘਰ, ਜੋ ਕਿ ਐਡਮਿੰਟਨ ਦੇ ਵਿੱਚ ਹੈ। ਮੈਂ ਰਹਿਣਾ ਸ਼ਰਵੁੱਡ ਪਾਰਕ ਦੇ ਵਿੱਚ। ਇਸ ਏਰੀਏ ਦੇ ਵਿੱਚ ਆਪਣੀ ਕਮਿਊਨਿਟੀ ਦੇ ਲੋਕ ਬਹੁਤ ਘੱਟ ਨੇ, that's why ਇਸ ਏਰੀਏ ਦੇ ਵਿੱਚ ਕੋਈ ਗੁਰੂ ਘਰ ਨਹੀਂ ਹੈ। ਔਰ ਗੁਰੂ ਘਰ ਜਾਣ ਲਈ ਮੈਨੂੰ ਤਿੰਨ ਬੱਸਾਂ ਤੇ ਇੱਕ ਟ੍ਰੇਨ ਰਾਹੀਂ ਜਾਣਾ ਪੈਂਦਾ ਹੈ। ਨੀਅਰ ਅਬਾਊਟ 1.5 ਘੰਟਾ ਮੈਨੂੰ ਜਾਣ ਤੇ ਲੱਗਦਾ। ਸੋ ਪਹਿਲੀ ਬੱਸ ਦੇ ਵਿੱਚ ਆਪਾਂ ਚੱਲੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਡਾਊਨਟਾਊਨ ਹੈ ਐਡਮਿੰਟਨ ਦਾ। ਇੱਥੋਂ ਆਪਾਂ ਟ੍ਰੇਨ ਲੈ ਕੇ ਅੱਗੇ ਐਡਮਿੰਟਨ ਜਾਣਾ ਤੇ ਉੱਥੋਂ ਫਿਰ ਅੱਗੇ ਇੱਕ ਬੱਸ ਚੇਂਜ ਕਰਾਂਗੇ। ਇੱਥੋਂ ਆਪਾਂ ਟ੍ਰੇਨ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਟ੍ਰੇਨ ਆ ਚੁੱਕੀ ਹੈ। ਦੋਸਤੋ, ਐਡਮਿੰਟਨ ਦੇ ਵਿੱਚ ਟੋਟਲ 5 ਗੁਰੂ ਘਰ ਨੇ, ਬਟ ਮੈਂ ਜਿਸ ਗੁਰਦੁਆਰੇ 'ਚ ਅੱਜ ਜਾ ਰਿਹਾ, ਮੈਂ ਉੱਥੇ ਹੀ ਮੋਸਟਲੀ ਜਾਂਦਾ। ਕਿਸੇ ਹੋਰ ਗੁਰਦੁਆਰੇ ਦੇ ਵਿੱਚ ਮੈਂ ਅਜੇ ਤੱਕ ਨਹੀਂ ਗਿਆ। ਹਾਂਜੀ, ਆਪਾਂ ਐਡਮਿੰਟਨ ਬੱਸ ਸਟੈਂਡ ਤੇ ਪਹੁੰਚ ਚੁੱਕੇ ਹਾਂ। ਇੱਥੋਂ ਆਪਾਂ ਬੱਸ ਲੈ ਕੇ ਅੱਗੇ ਗੁਰੂ ਘਰ ਜਾਵਾਂਗੇ। ਆ ਦੇਖੋ, ਇੱਥੇ ਆ ਕੇ ਤਾਂ ਇਹ ਲੱਗਦਾ ਆਪਾਂ ਪੰਜਾਬ 'ਚ ਹੀ ਆ ਗਏ। ਬੀਬੀ ਵੀ ਜਾ ਰਹੀ ਹੈ ਗੁਰੂ ਘਰ। ਆਪਾਂ ਗੁਰੂ ਘਰ ਪਹੁੰਚ ਚੁੱਕੇ ਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਬਿਲਡਿੰਗ ਗੁਰੂ ਘਰ ਦੀ ਬਣੀ ਹੋਈ ਹੈ। ਇਹ ਰਾਮਗੜ੍ਹੀਆ ਗੁਰਸਿੱਖ ਸੁਸਾਇਟੀ ਆਫ ਐਡਮਿੰਟਨ ਦੇ ਨਾਮ ਤੇ ਜਾਣਿਆ ਜਾਂਦਾ ਹੈ। ਜੋ ਮਿਲਵੁੱਡ ਤੁਸੀਂ ਦੇਖ ਰਹੇ ਹੋ, ਮਿਲਵੁੱਡਸ ਐਡਮਿੰਟਨ ਦੇ ਇੱਕ ਏਰੀਆ ਦਾ ਨਾਮ ਹੈ, ਜਿੱਥੇ ਆਪਣੇ ਕਮਿਊਨਿਟੀ ਦੇ ਲੋਕ ਬਹੁਤ ਜ਼ਿਆਦਾ ਨੇ। ਇੱਥੇ ਆ ਕੇ ਤੁਹਾਨੂੰ ਇਹੀ ਫੀਲ ਹੁੰਦਾ ਹੈ ਕਿ ਤੁਸੀਂ ਪੰਜਾਬ 'ਚ ਆ ਗਏ ਹੋ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਸ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ
ਤੋਂ ਬਾਅਦ ਆਪਾਂ ਪ੍ਰਸ਼ਾਦ ਲੈ ਕੇ ਲੰਗਰ ਹਾਲ ਦੇ ਵਿੱਚ ਆ ਗਏ। ਦੋਸਤੋ, ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਗੁਰੂ ਘਰਾਂ ਨੇ ਆਪਣੇ ਜੋ ਲੋਕਾਂ ਨੂੰ ਬਹੁਤ ਸਹਾਰਾ ਦਿੱਤਾ। ਚਾਹੇ ਉਹ ਕੋਈ ਪਰੇਸ਼ਾਨੀ ਹੋਵੇ, ਸਟ੍ਰੈਸ ਹੋਵੇ, ਉਹ ਇੱਥੇ ਆ ਕੇ ਸਕੂਨ ਪਾ ਸਕਦੇ ਆ। ਜੋ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ ਜਾਂ ਉਹਨਾਂ ਕੋਲ ਨੌਕਰੀ ਨਹੀਂ ਹੈ, ਤਾਂ ਇੱਥੇ ਲੰਗਰ ਤਾਂ ਛਕ ਹੀ ਸਕਦੇ ਆ, ਨਾਲ ਸੇਵਾ ਕਰਕੇ ਉਹਨਾਂ ਨੂੰ ਵਧੀਆ ਫੀਲ ਹੁੰਦਾ। ਔਰ ਇੱਥੇ ਆ ਕੇ ਆਪਾਂ ਨੂੰ ਆਪਣੇ ਪੰਜਾਬ ਦੀ ਯਾਦ ਵੀ ਘੱਟ ਆਉਂਦੀ ਹੈ, ਕਿਉਂਕਿ ਆਪਣੇ ਲੋਕ ਇੱਥੇ ਮਿਲਦੇ ਨੇ। ਦੋਸਤੋ, ਇੱਥੇ ਇੱਕ ਨੋਟਿਸ ਬੋਰਡ ਲੱਗਿਆ ਜਿਹਦੇ ਉੱਪਰ ਹਰ ਤਰ੍ਹਾਂ ਦੀ ਜਾਣਕਾਰੀ ਹੈ। ਜੇ ਕਿਸੇ ਨੇ ਬੇਸਮੈਂਟ ਜਾਂ ਰੂਮ ਰੈਂਟ ਤੇ ਦੇਣਾ ਹੈ ਜਾਂ ਕਿਸੇ ਨੇ ਨੌਕਰੀ ਤੇ ਬੰਦੇ ਰੱਖਣੇ ਨੇ, ਇਸ ਨੋਟਿਸ ਬੋਰਡ ਤੋਂ ਵੀ ਆਪਣੇ ਲੋਕਾਂ ਨੂੰ ਕਾਫੀ ਫਾਇਦਾ ਹੁੰਦਾ। ਗੁਰਦੁਆਰੇ ਵੱਲੋਂ WhatsApp group ਬਣਾਇਆ ਜਿਹਦੇ ਵਿੱਚ ਇਦਾਂ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ, ਜਿੱਦਾਂ ਗਿਆਨੀ ਪਿੰਦਰਪਾਲ ਜੀ ਆ ਰਹੇ ਨੇ ਔਰ ਭਾਈ ਨਿਰੰਜਨ ਸਿੰਘ ਜੀ ਆ ਰਹੇ ਨੇ, ਇਦਾਂ ਦੀ ਜਾਣਕਾਰੀ ਵੀ ਗਰੁੱਪ ਦੇ ਵਿੱਚ ਮਿਲਦੀ ਰਹਿੰਦੀ ਹੈ WhatsApp ਤੇ।
ਦੋਸਤੋ, ਗੁਰਦੁਆਰੇ ਤੋਂ 500 ਮੀਟਰ ਦੀ ਦੂਰੀ ਤੇ ਆਲ ਇੰਡੀਆ ਸੁਪਰ ਮਾਰਕੀਟ ਹੈ। ਇਹ ਇੰਡੀਅਨ ਸਟੋਰ ਹੈ, ਜਿੱਥੇ ਇੰਡੀਆ ਦਾ ਹਰ ਤਰ੍ਹਾਂ ਦਾ ਸਮਾਨ ਮਿਲਦਾ ਹੈ। ਮੇਰੇ ਏਰੀਏ ਦੇ ਵਿੱਚ ਕੋਈ ਇੰਡੀਅਨ ਸਟੋਰ ਨਹੀਂ ਹੈ, ਸੋ ਮੈਨੂੰ ਇੱਥੇ ਹੀ ਆਉਣਾ ਪੈਂਦਾ। ਥੋੜ੍ਹੀ ਬਹੁਤ ਵੀਡੀਓ ਆਪਾਂ ਇੱਥੇ ਵੀ ਬਣਾਈ ਹੈ। ਦੇਖੋ, ਇੱਥੇ ਸਾਰਾ ਸਮਾਨ ਫਰੋਜ਼ਨ ਹੁੰਦਾ, ਜਿਵੇਂ ਆਹ ਆਲੂ ਦੇ ਪਰੌਂਠੇ ਨੇ। ਮੈਂ ਪੀਪੇ ਵਾਲੇ ਬਿਸਕੁਟ ਲੈਣੇ ਸੀ, ਇਹ ਬਹੁਤ ਮਿਸ ਕਰਦਾ ਸੀ। ਉਸ ਤੋਂ ਬਾਅਦ ਆਪਾਂ ਥੋੜ੍ਹੀ ਬਹੁਤ ਸ਼ੋਪਿੰਗ ਕਰਕੇ ਵਾਪਸ ਆ ਗਏ। ਇੱਥੇ ਤੁਸੀਂ ਦੇਖ ਸਕਦੇ ਹੋ ਆਪਣੇ ਬਾਬੇ ਬੈਠੇ ਆ। ਡਾਊਨਟਾਊਨ ਦੀ ਵੀਡੀਓ ਹੈ, ਆਉਂਦੇ ਟਾਈਮ 'ਚ ਮੈਂ ਬਣਾਈ ਸੀ ਥੋੜ੍ਹੀ ਜਿਹੀ। ਦੋਸਤੋ, ਇਹ ਡਾਊਨਟਾਊਨ ਦੀ ਹੀ ਵੀਡੀਓ ਹੈ, ਤੁਸੀਂ ਦੇਖੋਗੇ ਬਹੁਤ ਸੋਹਣਾ ਵਿਊ ਹੈ। ਦੋਸਤੋ, ਆਪਾਂ ਪਹੁੰਚ ਗਏ ਆਪਣੇ ਡੈਸਟੀਨੇਸ਼ਨ ਤੇ। ਇੱਥੋਂ ਆਪਾਂ ਘਰੇ ਚਲੇ ਜਾਵਾਂਗੇ। Thank you, ਤੁਸੀਂ ਵੀਡੀਓ ਨਾਲ ਬਣੇ ਰਹੇ। ਜਲਦੀ ਹੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। Thank you.